ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਰੇ ਸਰੋਤਿਆਂ ਨੂੰ ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਸਿਆਸਤ ਹੋ ਰਹੀ ਹੈ ਬਹੁਤ ਤੇਜ਼, ਜਿਸ 'ਚ ਕਿ ਭਾਰਤੀ ਜਨਤਾ ਪਾਰਟੀ ਨੂੰ ਕਟਘਰੇ 'ਚ ਖੜਾਇਆ ਗਿਆ ਹੈ। ਪੰਜਾਬ ਭਾਰਤੀ ਜਨਤਾ ਪਾਰਟੀ ਦਾ ਪੂਰਾ ਬਿਲਕੁਲ ਸਟੈਂਡ ਹੈ ਵੀ ਇੱਕ ਵੀ ਬੂੰਦ ਪਾਣੀ ਦੀ ਹੈਗੀ ਹੈ ਜਿਹੜੀ ਅਸੀਂ ਕਿਤੇ ਵੀ ਨਹੀਂ ਜਾਣ ਦੇਵਾਂਗੇ। ਜੋ ਪਾਣੀ ਦੀ ਯਾਨੀ ਕਿ ਵੀ ਕਿਸਾਨਾਂ ਵਾਸਤੇ ਯਾਨੀ ਕਿ ਹੈ, ਉਹ ਕਿਸਾਨਾਂ ਵਾਸਤੇ ਹੀ ਯਾਨੀ ਕਿ ਵੀ ਚਾਹੀਦੀ ਹੈ, ਕਿਉਂਕਿ ਪੰਜਾਬ 'ਚ ਪਹਿਲਾਂ ਹੀ ਪਾਣੀ ਘੱਟ ਹੈ ਅਤੇ ਭਾਰਤੀ ਜਨਤਾ ਪਾਰਟੀ ਇਸ ਦੇ ਉੱਤੇ ਪੂਰਾ ਪੁਰਜ਼ੋਰ ਪਹਿਰਾ ਦੇ ਰਹੀ ਹੈ। ਪਿਛਲੇ ਦਿਨ ਯਾਨੀ ਕਿ ਇੱਕ B A B M B B M B ਦੀ ਯਾਨੀ ਕਿ ਜਿਹੜੀ ਆਪਣਾ ਭਾਖੜਾ ਪ੍ਰਬੰਧਕ ਦੀ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਦੂਜੀਆਂ ਸਰਕਾਰਾਂ ਨੇ ਵੀ ਆਪਣਾ ਪੱਖ ਰੱਖਿਆ ਵੀ ਸਾਨੂੰ ਪਾਣੀ ਚਾਹੀਦਾ ਹੈਗਾ, ਤਾਂ ਪੰਜਾਬ ਸਰਕਾਰ ਨੇ ਆਪਣਾ ਉੱਥੇ ਕੋਈ ਪੱਖ ਨਹੀਂ ਰੱਖਿਆ ਵੀ ਸਾਨੂੰ ਪਾਣੀ ਦੀ ਲੋੜ ਹੈ। ਤਾਂ ਜਿਵੇਂ ਉਹਨਾਂ ਨੇ ਜਿਵੇਂ ਹਰਿਆਣਾ ਨੇ ਆਪਣਾ ਪੱਖ ਰੱਖਿਆ ਹੋਊਗਾ ਤਾਂ ਉਹਨਾਂ ਨੇ ਹਰਿਆਣੇ ਨੂੰ ਪਾਣੀ ਦਿੱਤਾ ਹੋਊਗਾ, ਤਾਂ ਪਰ ਜਦੋਂ ਕਿ ਪੰਜਾਬ ਉੱਥੇ ਪਾਣੀ ਹੈ ਹੀ ਨਹੀਂ ਦੇਣ ਵਾਸਤੇ, ਤਾਂ ਭਾਰਤੀ ਜਨਤਾ ਪਾਰਟੀ ਯਾਨੀ ਕਿ ਵੀ ਉਸ ਵਾਸਤੇ ਯਾਨੀ ਕਿ ਵੀ ਇਸ ਗੱਲ ਦਾ ਪੂਰਾ ਪੁਰਜ਼ੋਰ ਉਹ ਕਰਦੀ ਹੈ ਵੀ ਜਿੰਨਾ ਵੀ ਇੱਕ ਵੀ ਇੱਕ ਬੂੰਦ ਯਾਨੀ ਕਿ ਪੰਜਾਬ ਦੇ ਲੋਕਾਂ ਵਾਸਤੇ ਯਾਨੀ ਕਿ ਕਿਸਾਨਾਂ ਵਾਸਤੇ ਜਿਹੜਾ ਹੈਗਾ ਪਾਣੀ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਅਤੇ ਪਿਛਲੇ ਦਿਨ ਯਾਨੀ ਕਿ ਕੱਲ੍ਹ ਸਾਡੇ ਦੇਸ਼ ਦੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬੀਜੇਪੀ ਦੇ ਉੱਤੇ ਬਿਲ- ਇਲਜ਼ਾਮ ਲਗਾਇਆ ਹੈ, ਜਾਂ ਉੱਥੇ ਜਾ ਕੇ ਉੱਥੇ ਆਪਣਾ ਉੱਥੇ ਖੜ੍ਹ ਕੇ ਉਹਨਾਂ ਨੇ ਕਿਹਾ ਵੀ ਯਾਨੀ ਕਿ ਵੀ ਉੱਥੇ ਵੀ ਇਹ ਪਾਰਟੀ ਯਾਨੀ ਕਿ ਵੀ ਬੀਜੇਪੀ ਇਸ ਦੇ ਉੱਤੇ ਕਰ ਰਹੀ ਹੈ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦਾ ਤਾਂ ਬਿਲਕੁਲ ਸਪਸ਼ਟ ਸਟੈਂਡ ਹੈ ਵੀ ਪੰਜਾਬ ਦਾ ਜਿਹੜੀ ਕਿ ਪਾਣੀ, ਪਹਿਲਾਂ ਵੀ ਅਸੀਂ ਪੰਜਾਬ ਦੇ ਪਾਣੀ ਦੀ ਹਮੇਸ਼ਾ ਗੱਲ ਕੀਤੀ ਹੈ ਵੀ ਪੰਜਾਬ ਦਾ ਪਾਣੀ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਅੱਜ ਹਰ ਇੱਕ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਜਾ ਕੇ ਹਰ ਇੱਕ ਵਰਕਰ ਨਾਲ ਹਰ ਇੱਕ ਯਾਨੀ ਕਿ ਵੀ ਜਿਹੜਾ ਹੈਗਾ ਇਹਦੇ ਉੱਤੇ ਅਸੀਂ ਅਸੀਂ ਪ੍ਰੈਸ ਕਾਨਫਰੰਸ ਵੀ ਕਰ ਰਹੇ ਹਾਂ ਔਰ ਹਰ ਇੱਕ ਬੰਦੇ ਨੂੰ ਯਾਨੀ ਕਿ ਜਿਹੜਾ ਹੈਗਾ ਇਸ ਮੁੱਦੇ ਦੇ ਉੱਤੇ, ਕਿਉਂਕਿ ਜਿਹੜੀ ਸੈਂ ਪੰਜਾਬ ਸਰਕਾਰ ਹੈ ਉਹ ਹਰ ਇੱਕ ਮੁੱਦੇ ਦੇ ਉੱਤੇ ਫੇਲ ਨਜ਼ਰ ਆ ਰਹੀ ਹੈ। ਉਹ ਆਪ ਕੁਛ ਕਰਦੀ ਨਹੀਂ, ਫਿਰ ਠਿੱਕਰਾ ਦੂਜਿਆਂ ਦੇ ਸਿਰ ਫੁੱਟ ਰਹੀ ਹੈ ਯਾਨੀ ਕਿ ਵੀ। ਇਸ ਕਰਕੇ ਅਸੀਂ ਪਾਣੀ ਦੇ ਮੁੱਦਿਆਂ 'ਤੇ ਪੰਜਾਬ ਦਾ ਯਾਨੀ ਕਿ ਭਾਰਤੀ ਜਨਤਾ ਪਾਰਟੀ ਪੂਰੇ ਕਿਸਾਨਾਂ ਦੇ ਨਾਲ ਖੜ੍ਹੀ ਹੈ ਔਰ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਹੈਗੀ ਹੈ ਅਸੀਂ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਵਾਂਗੇ। ਅੱਜ ਦਾ ਸਾਡਾ ਜਿਹੜਾ ਹੈਗਾ ਮੇਨ ਏਜੰਡਾ ਇਹ ਸੀ।
ਇਹ ਰੌਲਾ ਕਿਸ ਗੱਲ ਦਾ ਪਾਉਂਦੇ ਆ ਜੀ? ਵੀ ਕਿਹੜਾ ਪਾਣੀ ਜਾ ਰਿਹਾ, ਦੇ ਰਹੇ ਆ?
ਜਿਹੜਾ ਦੇਖੋ ਜੀ ਪਿੱਛੋਂ ਪਾਣੀ ਜਿਵੇਂ ਹੁਣ ਆ ਰਿਹਾ, ਪਹਿਲਾਂ ਵੀ ਇਹ ਪਾਣੀ ਜਿਹੜਾ ਹੈਗਾ ਜਿਵੇਂ ਹਰੀਕੇ ਪੱਤਨ 'ਤੇ ਯਾਨੀ ਕਿ ਜੇ ਆਪਣਾ ਭਾਖੜਾ ਡੈਮ 'ਚ ਯਾਨੀ ਕਿ ਪਾਣੀ ਐਕਸੈਸ ਹੁੰਦਾ ਜਿਹੜਾ ਕਿ ਕਈ ਵਾਰ ਕਈ ਵਾਰ ਪਾਕਿਸਤਾਨ ਨੂੰ ਵੀ ਛੱਡਿਆ ਜਾਂਦਾ। ਉਹ ਜਦੋਂ ਉੱਥੇ ਪ੍ਰਬੰਧਕ ਦੀ ਕਮੇਟੀ ਹੋਈ ਸੀ, ਉਹਦੇ ਵਿੱਚ ਯਾਨੀ ਕਿ ਜਿਹੜਾ ਹੈਗਾ ਉੱਥੇ ਹਰਿਆਣਾ ਨੇ ਆਪਣਾ ਪੱਖ ਰੱਖਿਆ ਵੀ ਸਾਨੂੰ ਪਾਣੀ ਦਿਓ। ਪਹਿਲਾਂ ਵੀ ਇਹ ਪਾਣੀ ਯਾਨੀ ਕਿ ਹਰਿਆਣਾ ਨੂੰ ਜਾਂਦਾ ਹੋਊਗਾ ਯਾਨੀ ਕਿ ਵੀ, ਅਤੇ ਜੋ ਇਸ ਵਾਰ ਪਾਣੀ ਕਿਉਂਕਿ ਪਿਛਲੇ ਪਿੱਛੇ ਮੀਂਹ ਘੱਟ ਪਏ ਨੇ, ਪਾਣੀ ਪਹਿਲਾਂ ਹੀ ਘ- ਘੱਟ ਹੈ, ਤਾਂ ਅਸੀਂ ਯਾਨੀ ਕਿ ਜਿਹੜਾ ਹੈਗਾ ਯਾਨੀ ਕਿ ਵੀ ਇਸ ਗੱਲ ਦਾ ਭਾਰਤੀ ਜਨਤਾ ਪਾਰਟੀ ਯਾਨੀ ਕਿ ਪੁਰਜ਼ੋਰ ਵਿਰੋਧ ਕਰਦੀ ਹੈਗੀ ਹੈ।
ਨਹੀਂ, ਉਹ ਹਰਿਆਣੇ ਨੂੰ ਤਾਂ ਜਾਂਦਾ ਜੀ, ਉਹ ਤਾਂ ਠੀਕ ਆ। ਹਰਿਆਣੇ ਨੂੰ ਜਿੰਨਾ ਪਾਣੀ ਉਹ ਕਹਿੰਦੇ ਜਾਂਦਾ, ਅਸੀਂ ਉਹਨੂੰ ਦੇ ਚੁੱਕੇ ਆ ਔਰ ਦੇਤਾ ਜਾਂ ਦੇ ਰਹੇ ਆ, ਵੀ ਉਹ ਹੁਣ ਸਾਡੇ ਪਾਣੀ ਕਿਉਂ ਮੰਗਦੇ ਆ?
ਵਾਧੂ ਪਾਣੀ ਮੰਗਦਾ।
ਵਾਧੂ ਪਾਣੀ ਮੰਗਦੇ ਆ।
ਫਿਰ ਅਸੀਂ ਤਾਂ ਫਿਰ ਪੰਜਾਬ ਸਰਕਾਰ ਨੂੰ ਯਾਨੀ ਕਿ ਵੀ ਪਹਿਲਾਂ ਉੱਥੇ ਗਈ ਕਿਉਂ ਨਹੀਂ? ਪੰਜਾਬ ਸਰਕਾਰ ਦੀ ਨਾਕਾਮੀ ਹੈ।
ਪੰਜਾਬ ਸਰਕਾਰ ਦੀ ਨਾਕਾਮੀ ਹੈ ਨਾ। ਇੱਥੇ ਭਾਖੜਾ ਪ੍ਰਬੰਧਕ ਕਮੇਟੀ ਦਾ ਜਾ ਕੇ ਆਪਣਾ ਯਾਨੀ ਕਿ ਉੱਥੇ ਉਹਨਾਂ ਨੇ ਕਿਉਂ ਨਹੀਂ ਰੱਖਿਆ ਗਿਆ ਆਪਣਾ ਪੱਖ ਰੱਖਿਆ ਉਹਨਾਂ ਨੇ?
ਨਹੀਂ, ਉਹਨਾਂ ਉਹਨਾਂ ਦੋਸ਼ ਇਹ ਵੀ ਹੈ ਨਾ ਜੀ ਵੀ ਕੰਟਰੋਲ ਜਿਹੜਾ ਬੀਬੀਐਮ ਤੇ ਹੈ ਨਾ ਜੀ, ਵੀ ਕੇਂਦਰ ਸਰਕਾਰ ਦਾ ਜ਼ਿਆਦਾ ਯਾਨੀ ਕਿ ਉਹਦੇ ਵਿੱਚ ਹਿੱਸਾ ਵੱਧ ਗਿਆ। ਜਿਹੜੇ ਆਪਣੇ ਅ, ਅਧਿਕਾਰੀ ਸਾਹਿਬਾਨ ਨੇ, ਇੱਕ ਅਧਿਕਾਰੀ ਉਹਨਾਂ ਨੇ ਦੋਸ਼ ਲਾਇਆ ਵੀ ਬਦਲਾਇਆ ਵੀ ਗਿਆ ਟਰੈਕਟਰ ਨੂੰ।
ਆਪਦੇ ਸੈਂਟਰ ਦੇ ਅਧਿਕਾਰੀ ਬਿਠਾ ਦਿੱਤੇ ਉਹਨਾਂ ਨੇ।
ਦੇਖੋ ਪਤਾ ਹੀ ਕੀ ਹੈ, ਇਹ ਇੱਕ ਦੋਸ਼ ਹੀ ਹੈ, ਦੋਸ਼ ਲਾਏ ਜਾਂਦੇ ਨੇ ਉਹਨਾਂ ਕੋਲੇ, ਦੋਸ਼ ਤੋਂ ਸਿਵਾਏ ਕੋਈ ਕੰਮ ਨਹੀਂ ਹੈਗਾ ਸਰਕਾਰ ਕੋਲੇ।
ਪੰਜਾਬ 'ਚ
ਜਦੋਂ ਕਿ ਇਹਨਾਂ ਨੇ ਆਪਣਾ ਤਾਂ ਪੱਖ ਰੱਖਿਆ ਨਹੀਂ ਵੀ ਸਾਨੂੰ ਪੰਜਾਬ ਵਾਸਤੇ ਪਾਣੀ ਚਾਹੀਦਾ, ਪੰਜਾਬ ਵਾਸਤੇ ਇਹਨਾਂ ਦੇ ਇਹਨਾਂ ਨੇ ਰੱਖੀ ਨਹੀਂ ਆਪਣਾ ਪੱਖ। ਪੰਜਾਬ ਸਰਕਾਰ ਨੂੰ ਵੀ ਤਾਂ ਆਪਣਾ ਪੱਖ ਰੱਖਣਾ ਚਾਹੀਦਾ ਵੀ ਵੀ ਸਾਨੂੰ ਵੀ ਯਾਨੀ ਕਿ ਜੇਕਰ ਚਲੋ ਆਪਾਂ ਕਹਿੰਦੇ ਵੀ ਇਸ ਇੱਕ ਸੈਂਟਰ ਦਾ ਮਹਿਕਮਾ ਹੈ, ਤਾਂ ਇਹਨਾਂ ਨੂੰ ਤਾਂ ਆਪਾਂ ਪੱਖ ਰੱਖਣਾ ਚਾਹੀਦਾ ਸੀ ਵੀ ਸਾਨੂੰ ਯਾਨੀ ਕਿ ਪੰਜਾਬ ਸਾਨੂੰ ਪੰਜਾਬ 'ਚ ਪਾਣੀ ਚਾਹੀਦਾ।
ਔਰ ਪਰ ਜਿੰਨਾ ਇਹਨਾਂ ਨੂੰ ਚਾਹੀਦਾ ਉਹ ਤਾਂ ਦੇ ਹੀ ਰਹੀ ਆ ਕੇਂਦਰ ਸਰਕਾਰ।
ਉਹ ਤਾਂ ਦੇ ਹੀ ਰਹੀ ਹੈ ਸਰਕਾਰ, ਉਸ ਦਾ ਕੋਈ ਉਹ ਨਹੀਂ ਗਾ।
ਅੱਜ ਅੱਜ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਬੀਜੇਪੀ ਦਾ ਕੀ ਸਟੈਂਡ ਰਹੂਗਾ? ਕੱਲ੍ਹ ਨੂੰ ਅਗਰ ਸੈਂਟਰ ਵੱਲੋਂ ਕੋਈ ਧੱਕਾ ਹੁੰਦਾ ਹੈ ਕਿ ਬੀਜੇਪੀ, ਪੰਜਾਬ ਦੀ ਬੀਜੇਪੀ ਸੈਂਟਰ ਦੇ ਬੀਜੇਪੀ ਖਿਲਾਫ ਝੰਡਾ ਚੱਕੇਗੀ ਫਿਰ?
ਚੱਕੂਗੀ ਜੀ। ਅਸੀਂ ਪੰਜਾਬ ਦੇ ਪਾਣੀ ਵਾਸਤੇ ਅੱਜ ਵੀ ਪੂਰਾ ਜਮੈਣ ਜੱਚ ਕੇ ਖੜਾਂਗੇ ਅਸੀਂ। ਦੇਖੋ, ਪੰਜਾਬ ਦੇ ਹਿੱਤ ਵਾਸਤੇ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਪੰਜਾਬ ਦੇ ਵਿੱਚ ਜੇਕਰ ਕੋਈ ਧੱਕਾ ਹੁੰਦਾ ਹੈ ਉੱਥੇ ਪਾਰਟੀ ਨੇ, ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਦੇ ਵਸਨੀਕ ਹਾਂ। ਪੰਜਾਬ ਦੀ ਜਾਣੀ ਕਿ ਕੋਈ ਵੀ ਗੱਲ ਹੁੰਦੀ ਹੈ, ਜੇਕਰ ਕਿਤੇ ਪੰਜਾਬ ਨਾਲ ਧੱਕਾ ਹੁੰਦਾ ਤਾਂ ਅਸੀਂ ਪੰਜਾਬ ਨਾਲ ਪੂਰਾ ਜੱਚ ਕੇ ਖੜ੍ਹੇ ਹਾਂ, ਪੰਜਾਬ ਦੇ ਲੋਕਾਂ ਨਾਲ ਜੱਚ ਕੇ ਖੜ੍ਹੇ ਹਾਂ।
ਜਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਸਾਰੀਆਂ ਪਾਰਟੀਆਂ ਨੇ ਮੀਟਿੰਗ ਕੀਤੀ ਹੈ, ਕਿ ਆਪਣੇ ਲੋਕਲ ਪੱਧਰ ਤੇ ਵੀ ਇਸ ਤਰ੍ਹਾਂ ਮੀਟਿੰਗਾਂ ਹੋਣਗੀਆਂ ਕਿ ਇਕੱਠੇ ਚੱਲਣਗੀਆਂ ਪਾਰਟੀਆਂ?
ਜੇਕਰ ਜੇਕਰ ਜੇ ਕਿ ਇਸ ਮੁੱਦੇ 'ਤੇ ਕੋਈ ਗੱਲ ਆਊਗੀ ਤਾਂ ਇਕੱਠੇ ਹੋਵਾਂਗੇ। ਜੇਕਰ ਕੋਈ ਇਹੋ ਜਿਹੀ ਗੱਲ ਲੱਗਦੀ ਹੈ ਵੀ ਇੱਥੇ ਕੋਈ ਲੱਗਦਾ ਵੀ ਪਾਣੀ ਦੇ ਯਾਨੀ ਕਿ ਵੀ ਜਾਂ ਕੋਈ ਪਾਣੀ ਦੇ ਵਾਸਤੇ ਯਾਨੀ ਕਿ ਸਾਨੂੰ ਕਿਤੇ ਸੰਘਰਸ਼ ਕਰਨ ਦੀ ਲੋੜ ਹੈ, ਤਾਂ ਅਸੀਂ ਇਕੱਠੇ ਹੋ ਕੇ ਵੀ ਕਰਾਂਗੇ ਸੰਘਰਸ਼।
ਨਹੀਂ, ਉਹ ਤਾਂ ਚਲੋ ਉਹਨਾਂ ਨੇ ਸਰਬਦਲੀ ਬੈਠਕ ਕੀਤੀ ਆ, ਉਹ ਤਾਂ ਕਹਿੰਦੇ ਵੀ ਅਸੀਂ ਸੈਂਟਰ 'ਚ ਜਾ ਕੇ, ਵਿੱਚੇ ਬੀਜੇਪੀ ਵਾਲੇ ਵੀ ਬੈਠੇ ਨੇ, ਉਹ ਤਾਂ ਕਹਿੰਦੇ ਜੀ ਅਸੀਂ ਹੱਲ ਕਰਵਾਵਾਂਗੇ।
ਬੀਜੇਪੀ ਵੀ,
ਪੰਜਾਬ ਦਾ ਪੱਖ।
ਹਾਂ, ਉਹ ਤਾਂ ਵੀ ਪੰਜਾਬ ਦਾ ਪੱਖ ਅਸੀਂ ਰੱਖ।
ਅਸੀਂ ਤਾਂ ਦੇਖੋ ਪੰਜਾਬ ਦਾ ਪੱਖ ਰੱਖਾਂਗੇ ਅਸੀਂ, ਯਾਨੀ ਕਿ ਵੀ ਕਹਿੰਦੇ ਜੋ ਪੰਜਾਬ ਦਾ ਯਾਨੀ ਕਿ ਬਣਦਾ ਅਧਿਕਾਰ ਹੈ। ਦੇਖੋ ਠੀਕ ਹੈ ਵੀ ਅਸੀਂ ਐ ਨਹੀਂ ਕਹਿੰਦੇ, ਨੋ ਡਾਊਟ ਯਾਨੀ ਕਿ ਵੀ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ, ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ, ਪਰ ਉਹ ਆਪਦਾ ਪੱਖ ਰੱਖ ਰਹੇ ਨੇ, ਅਸੀਂ ਆਪਦਾ ਪੱਖ ਰੱਖਾਂਗੇ। ਅਸੀਂ ਪੰਜਾਬ ਦੇ ਨਾਲ ਥੋੜ੍ਹੀ ਧੱਕਾ ਹੋਣ ਦੇਵਾਂਗੇ। ਜੇਕਰ ਪੰਜਾਬ ਦੇ ਵਿੱਚ ਸਾਡਾ ਪਾਣੀ ਯਾਨੀ ਕਿ ਵੀ ਬਾਹਰ ਅਸੀਂ ਨਹੀਂ ਜਾਣ ਦੇਵਾਂਗੇ ਪਾਣੀ ਪੰਜਾਬ ਦਾ। ਇਹ ਹੈ ਜੀ। ਧੰਨਵਾਦ ਜੀ ਤੁਹਾਡਾ।